STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
सर, हमने यही मांग रखी है कि जो ये सड़क पे हमारी गौ माता काफ़ी सालों से है और इतनी धूप में भी परेशान होती हैं, कूड़ा खाने पे मजबूर होती हैं, हम उनको नहीं ऐसे रहने देंगे। और इनसे हम यही मांग करते हैं कि हमारा साथ दिया जाए। हमारी टीम तो इतने सालों से कर रही है, पिछले 12-15 साल से हम लोग ऐसे सेवा कर रहे हैं, लेकिन हमारी इतनी ज़्यादा सुनवाई नहीं हो पा रही, क्योंकि हर बार सरकारें चेंज होती हैं लेकिन गौ माता वहीं की वहीं है। तो हम यही कहते हैं कि आम पब्लिक भी हमारे साथ जुड़े और हमारे साथ जुड़ के गौ माता की रक्षा और उनके साथ दे। उन्होंने यही कहा है कि वो हमारे साथ हैं और वो जितनी हो सके वो हेल्प करेंगे हमारी। और ऐसी मांग पत्र हमने और भी दिए हैं, काफ़ी जगह से हमें समर्थन मिल भी रहा है और काफ़ी जल्दी हम इस पे एक्शन भी लेंगे। हमारी टीम इस पे काम कर रही है और आम जनता को भी हम अपील कर रहे हैं कि हमारे साथ जुड़े और जल्द से जल्द हमारी गौ माता को सड़कों से हटाया जाए।
ਆਪਣੀ ਸਮਾਜ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਵਾਂ ਕਿ ਸਾਡੇ ਗਰੁੜ ਪੁਰਾਣ ਦੇ ਵਿੱਚ ਸਪਸ਼ਟ ਮਾਰਗਦਰਸ਼ਨ ਹੈ ਕਿ ਵੈਤਰਨੀ ਨਦੀ ਗਊ ਸੇਵਕਾਂ ਦੀ ਪਾਰ ਹੋਣੀ ਹੈ, ਇਸ ਲਈ ਬਿਲਕੁਲ ਆਖਰੀ ਸਮੇਂ 'ਚ ਗਊ ਦਾਨ ਕਰਾਈ ਜਾਂਦੀ ਹੈ। ਤੇ ਜੇ ਵੈਤਰਨੀ ਨਦੀ ਗਊ ਸੇਵਕਾਂ ਦੀ ਪਾਰ ਹੋਣੀ ਹੈ ਤੇ ਆਓ ਜਾਗੀਏ ਔਰ ਆਪਣੇ ਆਪਣੇ ਸਤਰ ਦੇ ਉੱਤੇ ਜਿੱਥੇ ਵੀ ਸਾਨੂੰ ਲੱਗਦਾ ਵੈ ਅਸੀਂ ਸਹਿਯੋਗ ਕਰ ਸਕਦੇ ਹਾਂ, ਆਪਣੇ ਆਪਣੇ ਪੱਧਰ 'ਤੇ ਸਾਰੇ ਮਿਲ ਕੇ ਜਾਗੀਏ ਔਰ ਗਊ ਮਾਤਾ ਦੇ ਲਈ ਅਸੀਂ ਪ੍ਰਯਾਸ ਕਰੀਏ। ਔਰ ਮੈਂ ਡਾਕਟਰ ਰੋਹਨ ਜੀ, ਇਹਨਾਂ ਦੀ ਸਾਰੀ ਟੀਮ ਦੇ ਸ਼੍ਰੀ ਚਰਨਾਂ 'ਚ ਸ਼ਤ ਸ਼ਤ ਨਮਨ ਕਰਦਾ ਵਾਂ ਕਿ ਜਿਹੜੇ ਇਸ ਵਕਤ 45-6 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਆਪਣਾ ਗਊ ਮਾਤਾ ਦੇ ਲਈ ਪੂਰੀ ਤਰ੍ਹਾਂ ਡਟੇ ਨੇ। ਔਰ ਇਹਨਾਂ ਦਾ ਪ੍ਰਯਾਸ ਇੱਕ ਰਿਸ਼ੀ ਦੀ ਤਰ੍ਹਾਂ ਪ੍ਰਯਾਸ ਹੈ, ਜਿਹੜੇ ਜ਼ਖਮੀ ਤੇ ਬਿਮਾਰ ਗਊਆਂ ਦੇ ਲਈ ਹਰ ਵੇਲੇ ਜਿਹੜਾ ਇਹ 24 ਘੰਟੇ ਰਾਤੀ 2 ਵਜੇ ਵੀ ਫੋਨ ਆਵੇ, ਇਹ ਉਹਨਾਂ ਦੇ ਲਈ ਪੂਰੀ ਜਾਗਰੂਕ ਹੋ ਕੇ ਔਰ ਉਹ ਹਰ ਪ੍ਰਯਾਸ ਕਰਦੇ ਨੇ ਜਿਹਦੇ ਨਾਲ ਉਸ ਜ਼ਖਮੀ ਹਾਲਤ 'ਚ ਗਊ ਮਾਤਾ ਨੂੰ ਰਿਲੀਫ ਮਿਲੇ। ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਜਿਸ ਤਰ੍ਹਾਂ ਬਾਕੀ ਦੇਵੀ ਦੇਵਤਾਵਾਂ ਦਾ ਅਸੀਂ ਹਿੱਸਾ ਕੱਢਦੇ ਹਾਂ ਜਾਂ ਉਹਨਾਂ ਦੀ ਅਸੀਂ ਪੂਜਾ ਪਾਠ ਕਰਦੇ ਹਾਂ, 33 ਕੋਟੀ ਦੇਵੀ ਦੇਵਤਾ ਵਾਲੀ ਸਾਡੀ ਗਊ ਮਾਤਾ ਦੇ ਬਾਰੇ ਵੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ, ਤਾਂ ਕਿ ਸਾਡੀ ਗਊ ਮਾਤਾ ਨਾ ਕੂੜਾ ਖਾਣ ਨੂੰ ਮਜਬੂਰ ਹੋਵੇ ਤੇ ਨਾ ਹੀ ਕਿਸੇ ਕਿਸਮ ਦੀਆਂ ਵਿਸ਼ਮ ਹਾਲਾਤਾਂ ਦੇ ਵਿੱਚ ਉਹ ਜਿਹੜਾ ਹੈਗਾ ਔਖੇ ਪਲ ਬਿਤਾਵੇ। ਤੇ ਪ੍ਰਸ਼ਾਸਨ ਦੇ ਵੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਜ਼ਿੰਮੇਵਾਰੀ ਜਿਸ ਵੀ ਅਧਿਕਾਰੀ ਜਾਂ ਕਰਮਚਾਰੀ ਦੀ ਹੈ, ਉਹਨੂੰ ਨਿਭਾਉਣਾ ਯਕੀਨੀ ਕੀਤਾ ਜਾਵੇ, ਤਾਂ ਕਿ ਗਊ ਮਾਤਾ ਜਿਹੜੀ ਹੈਗੀ ਹੈ ਉਹ ਦੁੱਖ ਨਾ ਸਹਵੇ ਜਿਹੜੇ ਦੁੱਖ ਉਹਨੂੰ ਸਹਿਣੇ ਪੈ ਰਹੇ ਨੇ। ਔਰ ਜਿਹੜੇ ਕਠੋਰ ਹਿਰਦੇ ਗੋ ਪਾਲਕ ਦੁੱਧ ਲੈ ਕੇ ਤੇ ਸੜਕ ਤੇ ਗਊ ਛੱਡਦੇ ਨੇ। ਮੈਂ ਡਾਕਟਰ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਯਕੀਨੀ ਹੋਏ। ਇਸ ਲਈ ਇਹ ਪ੍ਰਸ਼ਾਸਨ ਨਾਲ ਆਪਣੇ ਪੱਧਰ ਤੇ ਜਿਹੜੀ ਗੱਲਬਾਤ ਹੈ ਨਿਰੰਤਰ ਜਾਰੀ ਰੱਖਣ ਔਰ ਉਹਨਾਂ ਦੇ ਖਿਲਾਫ ਸਖਤ ਸਜ਼ਾਵਾਂ ਹੋਣੀਆਂ ਯਕੀਨੀ ਬਣਾਉਣ। ਬਹੁਤ ਬਹੁਤ ਧੰਨਵਾਦ।
ਮੰਗ ਪੱਤਰ ਦੇਣਾ ਹੈ, ਕੀ ਗੱਲ?
ਅੱਜ ਅਸੀਂ ਜਿਹੜਾ ਲਾਸਟ ਟਾਈਮ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਸੀਗਾ, ਜਿਹੜੀਆਂ ਸ਼ਹਿਰ ਦੇ ਵਿੱਚ ਗਊਆਂ ਬੈਠੀਆਂ ਨੇ ਸੜਕਾਂ ਦੇ ਉੱਪਰ, ਉਸੇ ਸੰਬੰਧ ਵਿੱਚ ਅਸੀਂ ਇੱਕ ਜ਼ਿੰਮੇਵਾਰੀ ਚੁੱਕੀ ਸੀਗੀ, ਅਸੀਂ ਇੱਕ ਇੱਕ ਕਰਕੇ ਜਿਹੜੀ ਗਊ ਮਾਤਾ ਨੂੰ ਗਊਸ਼ਾਲਾ ਪਹੁੰਚਾਵਾਂਗੇ। ਖਾਸ ਕਰਕੇ ਜਿਹੜੀ ਅਸੀਂ ਸਟਾਰਟਿੰਗ ਹੈ ਲੋਹਗੜ੍ਹ ਚੌਂਕ ਤੋਂ ਕਰਾਂਗੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜੀਆਂ ਗਊਆਂ ਬੈਠੀਆਂ ਹੁੰਦੀਆਂ ਨੇ। ਤੇ ਅੱਜ ਅਸੀਂ ਡੀਸੀਪੀ ਲਾਅ ਐਂਡ ਆਰਡਰ ਜਿਹੜੇ ਸਰ ਨੇ ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਜੇ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ ਆ ਉਹਨਾਂ ਨੂੰ ਫੋਰਵਰਡ ਕਰਦੇ ਨੇ, ਹਦਾਇਤਾਂ ਦਿੰਦੇ ਨੇ, ਤੇ ਪੰਜਾਬ ਪੁਲਿਸ ਜਿਹੜੀ ਉਹਦੇ ਤੇ ਪੂਰਾ ਐਕਸ਼ਨ ਲਵੇਗੀ। ਅਗਲੀ ਮੀਟਿੰਗ ਜਿਹੜੀ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਟੀਮ ਦੇ ਨਾਲ ਅਸੀਂ ਇਕਜੁੱਟ ਹੋ ਕੇ ਪੁਲਿਸ ਦਾ ਸਹਾਰਾ ਲੈ ਕੇ ਤੇ ਅਸੀਂ ਜਿਹੜੀਆਂ ਸੜਕ ਦੇ ਉੱਪਰ ਗਊਆਂ ਨੇ ਉਹਨਾਂ ਨੂੰ ਇੱਕ ਇੱਕ ਕਰਕੇ ਅਸੀਂ ਗਊਸ਼ਾਲਾ ਸ਼ਿਫਟ ਕਰਵਾਈਏ। ਦੇਖੋ ਸਰ, ਮਿਲੀ ਭੁਗਤ ਹੈ ਸਰਕਾਰਾਂ ਦੀ। ਕੋਈ ਵੀ ਤੁਸੀਂ ਦੇਖ ਲਓ, ਡੇਅਰੀ ਜਿਹੜੀ ਹੈਗੀ ਆ ਸਾਰੀਆਂ ਬਾਹਰ ਕੱਢ ਦਿੱਤੀਆਂ ਗਈਆਂ ਨੇ ਸ਼ਹਿਰ ਦੇ ਵਿੱਚੋਂ, ਲੇਕਿਨ ਹਾਲੇ ਤੱਕ ਜਿਹੜੀਆਂ ਡੇਅਰੀਆਂ ਉਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ। ਕਿਤੇ ਨਾ ਕਿਤੇ ਮੈਂ ਕਹਾਂਗਾ ਵੀ ਕੁਛ ਅਫਸਰ ਜਿਹੜੇ ਨੇ ਕਾਰਪੋਰੇਸ਼ਨ ਦੇ ਉਹ ਵੀ ਮਿਲੇ ਹੋਏ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਕਾਰਪੋਰੇਸ਼ਨ ਕਮਿਸ਼ਨਰ ਉਹਨਾਂ 'ਤੇ ਵੀ ਜਿਹੜਾ ਥੋੜ੍ਹਾ ਸ਼ਿਕੰਜਾ ਕੱਸਣਾ ਸ਼ੁਰੂ ਕਰੇ। ਤੇ ਉਹਦੇ ਨਾਲ ਨਾਲ ਜਿਹੜੇ ਲੋਕ ਦੁਰਗਿਆਣਾ ਮੰਦਿਰ ਦੇ ਕੋਲ, ਲੋਹਗੜ੍ਹ ਚੌਂਕ ਦੇ ਵਿੱਚ ਜਾਂ ਹੋਰ ਵੀ ਸ਼ਹਿਰ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ 'ਤੇ ਆਪਣੀਆਂ ਗਊਆਂ ਨੂੰ ਛੱਡ ਦਿੰਦੇ ਨੇ ਕੂੜਾ ਖਾਣ ਵਾਸਤੇ, ਸਾਡੀ ਧਾਰਮਿਕ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਦੀ ਇਸ ਚੀਜ਼ ਦੇ ਵਿੱਚ ਤੇ ਬਹੁਤ ਹੀ ਨਿੰਦਣਯੋਗ ਗੱਲ ਹੈ। ਤੇ ਅਸੀਂ ਜਿਹੜੀ ਇਹ ਮਿਲੀ ਭੁਗਤ ਆ, ਅਸੀਂ ਉਹਦੇ ਖਿਲਾਫ ਕਾਫੀ ਸਾਲਾਂ ਤੋਂ ਲੜ ਰਹੇ ਹਾਂ ਤੇ ਲੜਦੇ ਆਵਾਂਗੇ। ਸਾਡੀ ਇੱਕ ਇਹ ਕੋਸ਼ਿਸ਼ ਜਿਹੜੀ ਅਸੀਂ ਜਾਰੀ ਕੀਤੀ ਹੈ, ਅਗਰ ਇਨ ਕੇਸ ਅਸੀਂ ਸਕਸੈਸਫੁਲ ਨਹੀਂ ਹੁੰਦੇ ਤੇ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ। ਅਸੀਂ ਫਿਰ ਸਰਕਾਰ ਨੂੰ ਨਹੀਂ ਪੁੱਛਾਂਗੇ, ਅਸੀਂ ਫਿਰ ਆਪਣੇ ਤੌਰ ਤੇ ਆਪਣੇ ਤਰੀਕੇ ਨਾਲ ਸਾਰਾ ਪਬਲਿਕ ਕੰਮ ਕਰਨਾ ਜਾਣਦੀ ਹੈ, ਕਿਉਂਕਿ ਗਊ ਮਾਤਾ ਇੰਨੀ ਧੁੱਪ ਦੇ ਵਿੱਚ ਬੈਠੀ ਹੋਈ ਹੈ ਤੇ ਜੇ ਸਰਕਾਰ ਸਾਡਾ ਸਾਥ ਨਹੀਂ ਦਿੰਦੀ ਤੇ ਅਸੀਂ ਆਪਣਾ ਹੱਕ ਲੈਣਾ ਜਾਣਦੇ ਹਾਂ ਉਹ ਬੇਜ਼ੁਬਾਨਾਂ ਵਾਸਤੇ। ਲੋਕਾਂ ਨੂੰ ਇਹੀ ਮੈਸੇਜ ਦਿੰਦੇ ਹਾਂ ਵੀ ਦੇਖੋ, ਕੋਈ ਵੀ ਅਗਰ ਤੁਸੀਂ ਦੇਖਦੇ ਹੋ ਵੀ ਡੇਅਰੀ ਵਾਲੇ ਕੋਈ ਛੱਡਦੇ ਨੇ, ਉਹਦੀ ਕੰਪਲੇਂਟ ਜ਼ਰੂਰ ਕਰੋ, ਚਾਹੇ ਕਾਰਪੋਰੇਸ਼ਨ ਨੂੰ ਕਰੋ ਤੇ ਸਾਨੂੰ ਇਨਫੋਰਮ ਕਰੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਕਿੰਨਾ ਕੁ ਰਿਕਾਰਡ ਹੈ, ਕਿਹੜੇ ਕਿਹੜੇ ਡੇਅਰੀ ਵਾਲੇ ਹੈਗੇ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਆਪਣੇ ਗਊਆਂ ਨੂੰ ਇਸ ਤਰੀਕੇ ਨਾਲ ਕੂੜਾ ਖਾਣ 'ਚ ਛੱਡਦੇ ਨੇ। ਤੇ ਅਗਰ ਤੁਸੀਂ ਆਪਣੇ ਏਰੀਆ ਦੇ ਵਿੱਚ, ਮੁਹੱਲੇ ਦੇ ਵਿੱਚ ਕਿਤੇ ਵੀ ਗਊ ਮਾਤਾ ਨੂੰ ਬਿਮਾਰ ਦੇਖਦੇ ਹੋ, ਉਹਦਾ ਇਲਾਜ ਜ਼ਰੂਰ ਕਰੋ।